ਅੱਜ ਤੁਹਾਡੇ ਨਾਲ ਐਸੀ ਜੋੜੀ ਨਾਲ ਮਿਲਾਉਣ ਜਾ ਰਹੇ ਹਾਂ ਕਿ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦੇ ਵਿੱਚ ਹੈਗੀ ਆ, ਸਾਗਰ ਦੀ ਵਹੁਟੀ। ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਇਹਨਾਂ ਦਾ। ਬਹੁਤ ਚਰਚਾ ਹੋ ਰਿਹਾ ਕਿ ਜਿਹਦੇ ਉੱਪਰ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਉਹ ਰੀਲਾਂ ਬਣਾ ਰਹੇ ਨੇ ਸਾਗਰ ਦੀ ਵਹੁਟੀ। ਕਰੀਬ ਸਮਾਂ ਤਾਂ ਜ਼ਰੂਰ ਸਾਨੂੰ ਲੱਭਣ ਦੇ ਵਿੱਚ ਲੱਗਾ, ਪਰ ਅਸੀਂ ਆਖਰ ਦੇ ਵਿੱਚੋਂ ਜੋੜੀ ਲੱਭ ਹੀ ਲਈ ਤੇ ਉਹਨਾਂ ਤੱਕ ਪਹੁੰਚ ਗਿਆ। ਸਾਗਰ ਜੀ ਸਾਡੇ ਨਾਲ ਨੇ, ਸ਼ਮੀ ਜੀ ਮੌਜੂਦ। ਸਾਗਰ ਜੀ, ਸਭ ਤੋਂ ਪਹਿਲਾਂ ਤੇ ਧੰਨਵਾਦ pro punjab 'ਚ ਜੀ।
ਧੰਨਵਾਦ ਜੀ ਤੁਹਾਡੇ ਚੈਨਲ ਦਾ, ਤੁਹਾਡੀ ਸਮੁੱਚੀ ਟੀਮ ਦਾ। ਤੁਸੀਂ ਮੈਨੂੰ ਗਰੀਬ ਨੂੰ ਮਿਲਣ ਆਏ ਹੋ, ਬਹੁਤ ਬਹੁਤ ਮਿਹਰਬਾਨੀ।
ਸਾਗਰ ਜੀ, ਲੋਕਾਂ ਨੂੰ ਤੁਸੀਂ ਬਹੁਤ ਅਖਾੜੇ ਲਾਏ ਆ, ਪਿੰਡਾਂ ਦੇ ਵਿੱਚ ਬਹੁਤ ਵਿਚਰਦੇ ਲਏ ਹੋ, ਲੋਕ ਪਸੰਦ ਵੀ ਕਰਦੇ ਨੇ।
ਜੀ।
ਪਰ ਜਿਹੜੇ ਦੋ ਹੁਣ ਬੋਲ ਚੱਲਣ ਦੇ ਨੇ, ਇੱਕ ਜਿਹੜਾ ਗਾਣਾ ਰੀਲਾਂ ਬਹੁਤ ਚੱਲਦੀ ਪਈ ਆ, ਕਿਉਂਕਿ ਚੱਲਦੇ ਤੇ ਸਾਰੇ ਪਏ ਆ, ਪਰ ਇਹ ਟ੍ਰੈਂਡ ਦੇ ਵਿੱਚ ਆ ਗਿਆ, ਲੋਕ ਰੀਲਾਂ ਕਰ, ਕੋਈ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ।
ਜੀ। ਜੀ
ਸਾਗਰ ਦੀ ਵਹੁਟੀ, ਸਭ ਤੋਂ ਪਹਿਲਾਂ ਤਾਂ ਦਰਸ਼ਕਾਂ ਨੂੰ ਅਸੀਂ ਉਹ ਬੋਲ ਤੁਸੀਂ ਦੋ ਬੋਲ ਕੇ ਦੱਸ ਦਿਓ ਕਿ ਦਰਸ਼ਕ ਜਿਹੜੇ ਵੇਖ ਰਹੇ ਨੇ ਇੱਕ ਵਾਰੀ ਉਹ ਖੁਸ਼ ਹੋ ਜਾਣ, ਕਿਉਂਕਿ ਉਹ ਕਹਿੰਦੇ ਕਿ ਜੋੜੀ ਲੱਭਣੀ ਨਹੀਂ ਪਰ ਅਸੀਂ ਲੱਭ ਲਈ ਹੈ ਜੀ।
ਹਾਂ। ਚਲੋ, ਵੈਸੇ ਤੇ ਜੀ ਮੈਂ ਅੱਗੇ ਵੀ ਸਵੇਰ ਦਾ 10 ਚੈਨਲਾਂ ਨੂੰ ਬੇਨਤੀ ਇਹੀ ਕਰਦਾ ਵੀ ਸਾਨੂੰ ਇੱਕ ਆਦਤ ਜਿਹੀ ਪਈ ਆ, ਵਾਜੇ ਤੋਂ ਬਿਨਾਂ, ਹਾਰਮੋਨੀਅਮ ਤੋਂ ਬਿਨਾਂ ਗਾਇਆ ਨਹੀਂ ਜਾਂਦਾ, ਮਤਲਬ ਆਦਤ ਪਈ ਆ ਹੋਰ।
ਜੀ ਜੀ ਹੂੰ ਹੂੰ
ਤੇ ਚਲੋ ਜੀ, ਥੋੜ੍ਹਾ ਜਿਹਾ ਗ੍ਰਾਮ ਦੇ ਵਿੱਚ ਮਾੜੀ ਜਿਹੀ ਹਲਕੀ ਜਿਹੀ ਵੋਕਲ ਰੱਖ ਕੇ ਤੇ ਸਥਾਈ ਉਹ ਕੀ ਸੀਗਾ,
ਸਾਗਰ।
ਨਹੀਂ ਉਹਨੂੰ ਸਥਾਈ ਲੈ ਲਓ ਪੂਰੀ। ਲੋੜ ਤੇਰੀ ਪੈ ਗਈ ਏ ਡਰਾਈਵਰਾ ਵੇ ਮੈਨੂੰ।
ਲੋੜ ਤੇਰੀ ਪੈ ਗਈ ਏ ਡਰਾਈਵਰਾ ਵੇ ਮੈਨੂੰ, ਲੱਗਦਾ ਏ ਪੂਰਾ ਵੇ ਤਜਰਬਾ ਏ ਤੈਨੂੰ। ਲੋੜ ਤੇਰੀ ਪੈ ਗਈ ਏ ਡਰਾਈਵਰਾ ਵੇ ਮੈਨੂੰ, ਲੱਗਦਾ ਏ ਪੂਰਾ ਵੇ ਤਜਰਬਾ ਏ ਤੈਨੂੰ। ਫੀਸ ਕਿੰਨੀ ਚਾਹੀਦੀ ਵੇ ਛੇਤੀ ਸਮਝਾ, ਫੀਸ ਕਿੰਨੀ ਚਾਹੀਦੀ ਵੇ ਛੇਤੀ ਸਮਝਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਪਹਿਲਾ ਗੇਰ ਲਾ ਕੇ ਜਰਾ ਹੌਲੀ ਹੌਲੀ ਤੋਰ, ਪੋਲੇ ਪੋਲੇ ਰੇਸ ਦੇਵੀਂ ਲਾਵੀਂ ਨਾ ਨੀ ਓਰ। ਪਹਿਲਾ ਗੇਰ ਲਾ ਕੇ ਜਰਾ ਹੌਲੀ ਹੌਲੀ ਤੋਰ, ਪੋਲੇ ਪੋਲੇ ਰੇਸ ਦੇਵੀਂ ਲਾਵੀਂ ਨਾ ਨੀ ਓਰ। ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬ੍ਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬ੍ਰੇਕ। ਲਓ
ਬਿਲਕੁਲ ਸਾਗਰ ਜੀ, ਸਭ ਤੋਂ ਪਹਿਲਾਂ ਤੇ ਇਹ ਗਾਣਾ ਕਦੋਂ ਰਿਕਾਰਡ ਹੋਇਆ ਸੀ ਜੀ? ਇਹ ਕਹਿੰਦੇ 2004 ਦੇ 5 ਦੇ ਕਰੀਬ ਰਿਕਾਰਡ ਹੋਇਆ ਸੀ।
ਹਾਂਜੀ ਹਾਂਜੀ ਹਾਂਜੀ, ਇਹ ਜੀ ਆ ਜਦੋਂ ਆ ਹਫ਼ਤਾ 2 ਹਫ਼ਤੇ ਤੋਂ ਜਦੋਂ ਦਾ ਇਹ ਨੈਟ ਦਾ ਜਿਹੜਾ ਤੁਹਾਡੇ ਕੋਲੋਂ ਹੀ ਸੁਣਿਆ ਜੀ, ਪੱਤਰਕਾਰ ਵੀਰਾਂ ਕੋਲੋਂ ਹੀ, ਤੇ ਮੈਨੂੰ ਇਹਦੇ ਬਾਰੇ ਨੈਟ ਬਾਰੇ ਬਹੁਤ ਘੱਟ ਜਾਣਕਾਰੀ ਹੈ, ਨਾ ਮੇਰਾ ਨੈਟ ਤੇ ਕੋਈ ਚੈਨਲ ਆ, ਨਾ ਮੈਨੂੰ ਇਹਦੇ ਬਾਰੇ ਪਤਾ ਹੀ ਹੈ।
ਜ਼ਮਾਨਾ ਹੈਗਾ ਜੀ। ਜੀ ਜੀ ਹੂੰ ਹੂੰ
ਹੁਣ ਸਾਡੇ ਸਟਾਫ ਨੇ ਰੱਬ ਵਰਗੇ ਸਰੋਤਿਆਂ ਦੀ ਉਹਨਾਂ ਦੀ ਮੰਗ ਤੇ ਵੀ ਉਹ ਚੈਨਲ ਲੱਭਦੇ ਨੇ ਵੀ ਇਹਨਾਂ ਦਾ ਕੋਈ ਆਪਣਾ, ਤੇ ਉਹ ਹੁਣ ਬਣ ਗਿਆ।
ਹੂੰ ਜੀ।
ਤੇ ਬਾਕੀ ਇਹ ਜਿਹੜਾ ਉਦਣ ਦਾ, ਜਦੋਂ ਦਾ ਇਹ ਹਫਤਾ 2 ਹਫ਼ਤੇ ਤੋਂ ਗਾਣੇ ਦਾ ਇਹਦੇ ਉੱਤੇ ਉਹਨੂੰ ਕੀ ਤੁਸੀਂ ਕਹਿੰਦੇ ਟ੍ਰੈਂਡਿੰਗ ਵਗੈਰਾ, ਤੇ ਹੈਗੇ ਤੇ ਉਹਦੇ ਤੇ 15-20 ਗਾਣੇ ਨੇ ਸਾਡੇ ਗਰੀਬਾਂ ਦੇ ਉਹਦੇ ਉੱਤੇ, ਜਿੰਨੇ ਵੀ ਉਹ ਜਿਵੇਂ ਗੈਰਾਂ ਦੀ ਡੋਲੀ, 7 ਲੱਖ ਦੀ ਗੱਡੀ ਤੇ ਕਬਰਾਂ ਤੱਕ ਰੀਝਾਂ ਰਹਿਣਗੀਆਂ, ਕਿੰਨੇ ਗਾਣੇ ਉਹਦੇ ਤੇ, ਢਾਬੇ ਦੀ ਦਾਲ, ਉਹ ਸਾਰੇ ਟ੍ਰੈਂਡਿੰਗ 'ਚ ਨੇ।
ਰੀਲ ਬਣਾਈ ਸੀ, ਟ੍ਰੈਂਡ ਬਣੀ। ਜੀ ਜੀ। ਹੂੰ ਹੂੰ ਫੁੱਲਾਂ ਵਾਲੀ। ਹੂੰ ਹਾਂ। ਹੂੰ ਹੂੰ
ਤੇ ਉਹ ਇਹਦੇ ਵਿੱਚ ਹੀ ਨਾਲ ਹੀ ਮਗਰ ਲਾਈਨ ਲੱਗੀ ਹੋਈ ਹੈ। ਤੇ ਇਹ ਗਾਣਾ ਉਦੋਂ ਦਾ ਅਸੀਂ ਸੋਚਦੇ ਹਾਂ ਕਿ ਇਹ ਹਾਂ ਬਈ ਇਹ ਸੰਨ 2004, 5, 6 ਇੱਥੇ ਕਿ ਇਹ ਟੇਪਾਂ ਸੀਗੀਆਂ, ਤੇ ਲੇਕਿਨ ਉਹ ਪੱਤਰਕਾਰ ਵੀਰਾਂ ਨੇ, ਚੈਨਲਾਂ ਨੇ ਉਹ ਡਿਕਲੇਅਰ ਹੀ ਕਰ ਦਿੱਤਾ ਕੱਲ੍ਹ ਪਰਸੋਂ ਦਾ ਵੀ ਇਹ ਟੇਪ 2005 ਦੇ ਵਿੱਚ ਤੇ ਕਿੰਨੇ ਅਕਤੂਬਰ ਨੂੰ ਉਹਨਾਂ ਨੇ ਪੂਰਾ ਵੇਰਵਾ ਉਹ ਨੈੱਟ ਤੋਂ ਜਿਹੜਾ ਕੰਪਨੀਆਂ ਨੇ ਉਹਦਾ ਜਿਹੜੀਆਂ ਕੰਪਨੀਆਂ ਉਹ ਰਾਈਟਸ ਹੁੰਦੇ ਨੇ, ਉਹਨਾਂ ਜਿਹੜਾ ਉੱਤੇ ਟਾਈਮ ਲਿਖਿਆ ਹੁੰਦਾ, ਪੂਰੀ ਟਾਈਮਿੰਗ ਉਹਨਾਂ ਨੇ ਦਿੱਤੀ ਆ।
ਹੂੰ ਜੀ। ਹੂੰ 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 ਜੀ। ਜੀ। ਹੂੰ
ਇਹ ਟੇਪ ਦਾ ਨਾਂ ਸੀਗਾ ਜੀ ਗੰਨੇ,
ਗੰਨੇ।
ਟੀ ਸੀਰੀਜ਼ ਤੋਂ ਇਹ ਸੀਗਾ, ਇੰਡੀਆ ਦੀ ਟੌਪ ਦੀ ਜਿਹੜੀ ਕੰਪਨੀ ਆ ਟੀ ਸੀਰੀਜ਼, ਉਹਦੇ ਵਿੱਚੋਂ ਇਹ ਪ੍ਰੋਜੈਕਟ ਸੀਗਾ, ਉਹਦਾ ਨਾਂ ਹੈ ਗੰਨੇ।
ਹੂੰ ਜੀ। ਹੂੰ
ਗੰਨੇ ਚੂਪ ਲਏ ਜੱਟਾਂ ਦੇ ਪੋਲੇ, ਠੰਡੇ ਜੂਸ ਭੁੱਲ ਜਾਏਂਗੇ।
ਹੂੰ ਹਾਂ, ਠੰਡੇ ਜੂਸ ਬੋਲੇ।
ਇਹਦੇ ਵਿੱਚ ਉਹ ਗਾਣੇ ਸੀਗੇ ਸਾਰੇ ਸੁਪਰ ਹਿੱਟ ਗਾਣੇ, ਗੋਰੇ ਗੋਰੇ ਜੰਮਣਗੇ ਬਾਪੂ ਦੇ ਨਿਆਣੇ ਨੀ, ਇੱਕ STD ਵਾਲੀ ਏ ਸ਼ੌਕੀਨ ਕੁੜੀਏ, ਉਹ ਇੱਕ ਸਾਧਨੀ ਜਿਹੜੀ ਨਕਲੀ ਸਾਧਨੀ, ਨਕਲੀ ਸਾਧ, ਉਹ ਮਜ਼ਾਕ ਸ਼ਰਾਰਤਾਂ ਸ਼ਰਾਰਤਾਂ ਜਿਹੀਆਂ ਹੁੰਦੀਆਂ ਨੇ।
ਹੂੰ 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 ਹੂੰ
ਤੇ ਇਹ ਉਦੋਂ ਇਹ 2005 ਦੇ ਵਿੱਚ ਰਿਲੀਜ਼ ਹੋਇਆ ਸੀ ਤੇ ਉਦੋਂ ਵੀ ਇੰਨਾ ਹੀ ਪਿਆਰ ਮਿਲਿਆ ਸੀ, ਇਸ ਤੋਂ ਜ਼ਿਆਦਾ ਹੁਣ ਉਸ ਤੋਂ ਜ਼ਿਆਦਾ।
ਹੂੰ ਸਾਗਰ ਜੀ, ਕਿੰਨੇ ਫੋਨ ਹੁਣ ਤੱਕ ਆ ਗਏ ਆ ਇਸ ਗਾਣੇ ਨੂੰ ਲੈ ਕੇ ਸਭ ਤੋਂ ਪਹਿਲਾਂ ਤੇ ਸਰੋਤਿਆਂ ਦੇ?
ਉਹ ਤੇ ਸਰ ਉਹ ਸਾਰੀ ਰਾਤ ਸਾਰਾ ਦਿਨ ਉਹ ਫੋਨ ਬੈਲ ਤੇ ਬੰਦ ਹੁੰਦੀ ਹੀ ਨਹੀਂ।
ਹੂੰ ਹੂੰ
ਮਤਲਬ ਜਿਸ ਤਰ੍ਹਾਂ ਆਪਾਂ ਫੋਨ ਸੁਣਦੇ ਹਾਂ ਤੇ ਉਹ ਜਿੰਨੇ ਚਿਰ 'ਚ ਉਹ ਜਾਂ ਉਹ ਭਾਵੇਂ 10 ਸੈਕਿੰਡ 'ਚ ਗੱਲ ਕਰੀਏ, 2 ਸੈਕਿੰਡ 'ਚ ਗੱਲ ਕਰੀਏ, ਉਹ ਵਿੱਚ ਰੈਗੂਲਰ ਟੂੰ ਉਹਦਾ ਟੂੰ ਟੂੰ, ਮਤਲਬ ਉਹ ਤੇ ਇੱਕ ਸੈਕਿੰਡ ਨਹੀਂ ਜੀ ਬੰਦ ਹੋ ਰਹੇ ਫੋਨ ਤੇ, ਜਿੰਨੇ ਵੀ ਸਟਾਫ ਕੋਲ ਜਾਂ ਬੱਚਿਆਂ ਕੋਲ ਫੋਨ ਨੇ।
ਹੂੰ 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 ਬੱਚਿਆਂ ਕੋਲ।
ਇਹ ਸਰੋਤਿਆਂ ਦੀ, ਸਾਡੇ ਰੱਬ ਵਰਗੇ ਸਰੋਤਿਆਂ ਦੀ ਇਹ ਮਿਹਰਬਾਨੀ ਹੈ ਜੀ।
ਕਹਿੰਦੇ ਸਾਗਰ ਜੀ ਨੇ ਗਾਣਾ ਬੋਲ ਕੇ ਤੇ ਭੁੱਲ ਗਏ ਸੀ, ਪਰ ਲੋਕਾਂ ਨੇ 2005 ਵਾਲਾ ਗਾਣਾ ਕੱਢ ਕੇ ਅੱਗੇ ਲਿਆਤਾ।
ਹਾਂਜੀ, ਇਸ ਤਰ੍ਹਾਂ ਹੀ ਹੈ ਜੀ, ਜਦੋਂ ਰੋਜ਼ ਸਟੇਜਾਂ ਤੇ ਜਾਈਦਾ ਤੇ ਉਹ ਨਵਾਂ ਮੈਂ ਮੈਟਰ ਨਵਾਂ ਗਾਉਣ ਲੱਗਦਾ ਵੀ ਆਉਣ ਵਾਲੀ ਸ਼ਰਾਰਤ ਆ ਜੀ, ਆਉਣ ਵਾਲੀ ਸ਼ਰਾਰਤ ਆ ਜੀ।
ਹੂੰ ਹੂੰ ਜੀ ਜੀ। ਹੂੰ
ਉਹ ਫਰਮਾਇਸ਼ਾਂ ਹੀ ਇੰਨੀਆਂ ਕੁ ਉਹਨਾਂ ਉਹ ਗਾਣੇ ਅਜੇ ਉਹਨਾਂ ਲਈ ਪੁਰਾਣੇ ਹੋਏ ਹੀ ਨਹੀਂ ਹੈ।
ਹੂੰ
ਇੱਕ ਦਿਨ ਇੱਕ ਵੀਰ ਨੇ ਸਟੇਜ ਤੇ ਆ ਕੇ ਕਿਹਾ, ਮਤਲਬ ਮਜ਼ਾਕ, ਉਹਨੇ ਕਿਹਾ ਜੀ, ਮੈਂ ਕਿਹਾ ਕੁਛ ਨਵਾਂ ਗਾ ਲਈਏ।
ਹੂੰ
ਉਹ ਕਹਿੰਦੇ ਜੀ ਪਹਿਲੇ ਪੁਰਾਣੇ ਹੋ ਗਏ ਆ।
ਹੂੰ
ਉਹ ਤਾਰ 'ਚ ਫਾਲਟ ਹੈ ਨਾ, ਬਿਜਲੀ ਉਹ ਤਾਰ 'ਚ ਫਾਲਟ ਪੈਣਾ ਹੀ ਸੀ, ਤੇ ਗੈਰਾਂ ਦੀ ਡੋਲੀ ਨਹੀਂ ਹੈ ਨਾ, ਫੁੱਲਾਂ ਵਾਲੀ ਰਜਾਈ, ਕੱਦੂ ਮਾਰ ਲਏ ਗੁਆਂਢ ਨੇ, ਤੇ ਹੋਰ ਬਹੁਤ ਸਾਰੇ, ਸ਼ਿੰਦੋ ਦੀ ਹੱਟੀ, ਦੋ ਘੁੱਟ ਲਾਈ ਹੋਣੀ ਹੈ ਹਨਾ, ਕੋਈ ਦੁਨੀਆ ਤੇ ਮੇਰੇ ਨਾਲੋਂ ਸੋਹਣੀ ਨਾ ਰੱਬ ਨੇ ਬਣਾਈ ਹੋਣੀ ਹੈ, ਤੈਨੂੰ ਰੱਬ ਨੇ ਬਣਾਇਆ ਜਦੋਂ ਸੋਹਣੀ ਹੈ, ਦੋ ਘੁੱਟ ਲਾਈ ਹੋਣੀ ਹੈ।
ਹੂੰ ਤਾਰ 'ਚ ਫਾਲਟ ਪੈਣਾ ਸੀ। ਹੂੰ ਹੂੰ ਹੂੰ
ਉਹ ਇੰਨੀਆਂ ਕੁ ਫਰਮਾਇਸ਼ਾਂ ਆਉਂਦੀਆਂ ਨੇ, ਇੰਨੀਆਂ ਕੁ ਫਰਮਾਇਸ਼ਾਂ ਕਿ ਨਵਾਂ ਉਹ ਕੁਛ ਗਾਉਣ ਹੀ ਨਹੀਂ ਅਜੇ ਦਿੰਦੇ।
ਹੂੰ ਸਾਗਰ ਜੀ, ਇੱਕ ਚੀਜ਼ ਹੋ ਰਿਹਾ ਗਿਆ, ਤੁਹਾਡਾ ਨਾਮ ਵੀ ਸਾਗਰ ਰਾਮ ਸਿੰਘ ਜੀ, ਤੇ ਇੱਕ ਚੀਜ਼ ਹੋ ਰਿਹਾ ਕਿ ਜਿਨ੍ਹਾਂ ਦੇ ਨਾਮ ਤੇ ਸਾਗਰ ਹੈਗਾ ਵਾ, ਉਹ ਆਪਣੇ ਹੁਣ ਫੈਮਿਲੀ ਨੂੰ ਬੋਲਾ ਖੁਸ਼ ਕਰਦੇ ਪਏ ਨੇ।
ਜੀ
ਉਹ ਗੱਡੀ ਵੀ ਕਹਿੰਦੇ ਕਿ ਟਾਟਾ ਵਾਲਿਆਂ ਦੀ ਨਹੀਂ ਇੰਨੀ ਚੱਲੀ ਜਿੰਨੀ ਤੁਸੀਂ ਗੱਡੀ ਇੰਡੀਕਾ ਚਲਾਤੀ ਹੈ ਜੀ।
ਜੀ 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 ਜੀ।
ਤੋਂ ਗੱਡੀ ਇਹ ਲੋਕੀ ਲੈਣ ਦੀ ਚਾਲੂ ਕਰਤੇ, ਕਹਿੰਦੇ ਇੰਡੀਕਾ ਗੱਡੀ ਲੈ ਕੇ ਰੀਲ ਬਣਾਉਣੀ ਆ ਅਸੀਂ।
ਚਲੋ ਇਹ ਤੇ ਉਹਨਾਂ ਦਾ ਪਿਆਰ ਹੈ ਜੀ, ਤੇ ਬਾਕੀ ਉਹ ਜਿਸ ਤਰ੍ਹਾਂ ਦਾ ਰਿਵਾਜ ਹੁੰਦਾ ਉਦਾਂ ਦਾ ਹੋ ਵੀ ਜਾਂਦਾ ਹੁੰਦਾ ਜੀ ਕਈ ਵਾਰੀ।
ਹੂੰ ਹੂੰ ਇਹ ਫਿਰ ਹੁਣ ਸਰੋਤੇ ਵੀ ਜਾਂਦਾ, ਜੋੜੀ ਕਿੱਦਾਂ ਤੁਹਾਡੀ ਬਣੀ ਹੈ ਜੀ?
ਚਲੋ
ਉਹਦਾ ਥੋੜਾ ਜਿਹਾ ਲੋਕ ਵੇਖ ਰਹੇ ਨੇ, ਲੋਕਾਂ ਨੂੰ ਇਹ ਦੱਸੋ।
ਇਹ ਅਸੀਂ ਉਹ ਕਈ ਲੋਕ ਜਿਹੜੇ ਸਿੰਗਰ ਹੁੰਦੇ ਨੇ ਜਾਂ ਕੋਈ ਹੋਰ ਕਾਰੋਬਾਰ ਵਾਲੇ, ਉਹ ਕਈ ਵਾਰੀ ਅਲੱਗ-ਅਲੱਗ ਲੋਕ ਵੀ ਜਿਹੜੇ ਮੇਲ ਫੀਮੇਲ ਤੇ ਉਹ ਪਾਰਟਨਰ ਹੁੰਦੇ ਨੇ ਗਾਉਣ ਵਾਲੇ ਵੀ, ਲੇਕਿਨ ਅਸੀਂ ਪਤੀ ਪਤਨੀ ਹਾਂ ਜੀ, ਬਾਲ ਬੱਚੇਦਾਰ ਹਾਂ, ਤੇ ਇਹ ਅਸੀਂ ਪਿਛਲੇ 24-25 ਸਾਲ ਤੋਂ ਤੇ ਪਰਮਾਤਮਾ ਨੇ ਧੁਰੋਂ ਲਿਖੇ ਆ ਜੀ।
ਹੂੰ ਜੀ ਹੂੰ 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 ਜੀ ਹੂੰ ਹੂੰ
ਇਹਦੇ 'ਚ ਤੇ ਇਕੱਠੇ ਅਸੀਂ ਤੇ ਇਕੱਠੇ ਹੋਏ ਨਹੀਂ, ਇਹ ਤੇ ਉਹਨੇ ਧੱਕੇ ਨਾਲ ਉਹਨੇ ਲਿਖਿਆ ਤੇ ਉਹਨੇ ਕੀਤਾ।
ਹੂੰ
ਇਹ ਜਨਮ ਜਨਮ ਦਾ ਸਾਥ ਆ ਜੀ ਇਹਦੇ ਵਿੱਚ, ਤੇ ਉਹ ਕੋਈ ਗੱਲ ਨਹੀਂ
ਕਹਿੰਦੇ ਖਾੜਾ ਲਾਉਣ ਗਏ ਸੀ ਪਿੰਡ ਦੇ ਵਿੱਚ ਤੇ 20 ਰੁਪਏ ਤੋਂ ਗੱਲ ਛਿੜ ਪਈ ਸੀ, ਤੇ ਉਸ ਤੋਂ ਬਾਅਦ ਮੈਡਮ ਕਹਿੰਦੇ ਮੈਂ ਵੀ ਗਾਣਾ ਸਿੱਖਣਾ ਹੀ ਆ ਹੁਣ।
ਜੀ। ਉਹ ਜਿੱਦਾਂ ਹਰ ਰਿਸ਼ਤੇ ਜਿਹੜੇ ਡੇਲੀ ਰਿਸ਼ਤੇ ਹੋ ਰਹੇ ਆ ਜੀ ਬੱਚਿਆਂ ਦੇ, ਉਹ ਕਿਸੇ ਨਾ ਕਿਸੇ ਤਰ੍ਹਾਂ ਸਬੱਬ ਤੇ ਬਣਦਾ ਹੀ ਆ।
ਜੀ।
ਕੋਈ ਸਕੂਲ ਮਿਲ ਗਏ, ਕੋਈ ਕਾਲਜ ਮਿਲ ਗਏ, ਕੋਈ ਨੌਕਰੀ ਤੇ ਮਿਲ ਪਏ, ਅਸੀਂ ਸਟੇਜ ਤੇ ਮਿਲ ਗਏ, ਬਸ ਇੰਨੀ ਗੱਲ ਹੈ।
ਹੂੰ ਹੂੰ ਪਿੰਡ ਦਾ ਬਹੁਤ ਆਸ਼ੀਰਵਾਦ ਮਿਲਿਆ ਕਹਿੰਦੇ ਉੱਥੇ ਮੁੜ ਕੇ ਜੋ ਮੈਡਮ ਦੇ ਨਾਲ ਗਾਇਆ।
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੇ ਕਿਹੜਾ ਗਾਣਾ ਸੀ ਉਸ ਪਿੰਡ ਦੇ ਵਿੱਚ ਮੈਡਮ ਦੇ ਜਾ ਕੇ ਗਾਇਆ ਸੀ ਉਸ ਟਾਈਮ?
ਉਹ ਵੈਸੇ ਤੇ ਮੇਰੀਆਂ ਉਦੋਂ ਇੱਕ ਦੋ ਨਾ ਨਿੱਕੀਆਂ ਨਿੱਕੀਆਂ ਟੇਪਾਂ ਮੇਰੀਆਂ ਸੀਗੀਆਂ।
ਜੀ।
ਚਲੋ ਇਹ ਕਹਿੰਦੇ ਹੁੰਦੇ ਆ ਵੀ ਇਹ ਉਦੋਂ ਸੁਪਰ ਹਿੱਟ ਸੀ ਸਾਗਰ ਸਾਹਿਬ, ਜਦੋਂ ਮੈਂ
ਸੁਪਰ ਹਿੱਟ
ਸਾਗਰ
ਇਹਨਾਂ ਨੂੰ ਮਿਲੀ,
ਉਦੋਂ ਵੀ ਸਾਗਰ ਸਾਹਿਬ ਸ਼ੁਰੂ ਹੋ ਗਏ
ਬਹੁਤ ਨਾਮ ਹੁੰਦਾ ਸੀ ਉਦੋਂ।
ਮੈਂ
ਸੀ ਉਦੋਂ,
ਹੂੰ
ਇਹਨਾਂ ਨੂੰ ਜਦੋਂ ਮੈਂ ਮਿਲੀ,
ਮੇਰੇ ਆਉਣ ਤੋਂ ਪਹਿਲਾਂ।
ਜੀ।
ਉਹ ਇੱਕ ਅਮਲੀ ਦੀ ਸ਼ਰਾਰਤ ਜੀ ਸੀਗੀ।
ਹੂੰ
ਉਹ ਮਤਲਬ ਨਾ ਅਮਲੀ ਜਿੱਦਾਂ ਉਹ ਨਸ਼ਾ ਪੱਤਾ ਖਾਂਦੇ ਆ, ਉਹ ਅਮਲੀਆਂ ਦੀ ਸ਼ਰਾਰਤ ਜੀ ਸੀਗੀ ਕੋਈ।
ਹੂੰ ਜੀ। ਹੂੰ
ਤੇ ਉਹ ਦੋ ਟੇਪਾਂ ਮੇਰੀਆਂ ਆਈਆਂ ਸੀ, ਉਹ ਇਹਨਾਂ ਨੇ ਗਾਤਾ ਨਾਲ, ਤੇ ਉਹ ਇੱਕ ਪਰਮਾਤਮਾ ਨੇ ਉਹ ਮੇਲ ਮਿਲਾਉਣਾ ਸੀ, ਮਿਲਾਤਾ ਬਸ।
ਹੂੰ ਸਾਗਰ ਜੀ 1500 ਤੋਂ ਉੱਪਰ ਗਾਣੇ ਹੋਣਗੇ ਤੁਹਾਡੇ ਕੀ ਜਿਹੜੇ ਰਿਲੀਜ਼ ਹੋ ਚੁੱਕੇ ਆ, ਉਹ ਨਵੇਂ ਲੋਕ ਉਹਨੂੰ ਡਬਿੰਗ ਕਰਦੇ ਪਏ ਆ, ਰੀਲਾਂ ਬਣਾਉਂਦੇ ਪਏ ਨੇ।
ਹਾਂਜੀ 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 ਜੀ।
ਵਿਦੇਸ਼ ਕਿੰਨੇ ਸ਼ੋਅ ਲਾ ਚੁੱਕੇ ਨੇ ਹੁਣ ਤੱਕ? ਕੋਈ ਮਿਲਿਆ ਚਾਂਸ ਕਦੀ ਵਿਦੇਸ਼ ਦਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕਿਹੜੀ ਕਿਹੜੀ ਕੰਟਰੀ ਦੇ ਵਿੱਚ ਤੁਸੀਂ ਸ਼ੋਅ ਲਾ ਕੇ ਆਏ ਹੋ?
England, America, Italy, New Zealand, Australia.
ਜੀ। ਹੂੰ
ਉਹ ਤੇ ਪ੍ਰਮੋਟਰਾਂ ਨੂੰ ਪੁੱਛ ਕੇ ਵੇਖਿਓ ਜੀ ਕਿਤੇ।
ਹੂੰ ਮੇਰੇ ਵੀ ਰਿਸ਼ਤੇਦਾਰ ਇੰਗਲੈਂਡ, ਮੈਨੂੰ ਰਾਤੀ ਫੋਨ ਆਇਆ, ਉਹ ਕਹਿੰਦੇ ਕਿ ਸਾਗਰ ਜੀ ਨੂੰ ਲੱਭ ਕੇ ਨਾ ਇੱਕ ਇੰਟਰਵਿਊ ਜ਼ਰੂਰ ਕਰੋ।
ਜੀ ਜੀ।
ਫਿਰ ਉਹ ਜਿਹੜੇ ਦੇਖ ਰਹੇ, ਕੀ ਕਹਿਣਾ ਚਾਹੋਗੇ ਉਹਨਾਂ ਸਰੋਤੇ ਜਿਹੜੇ ਵਿਦੇਸ਼ਾਂ 'ਚ ਬੈਠੇ ਆ, ਜਿਹੜੇ ਤੁਹਾਡੇ ਫੈਨ ਆ ਜੀ?
ਨਹੀਂ, ਫੈਨ ਨਹੀਂ ਜੀ, ਉਹ ਮੇਰੇ ਰੱਬ ਨੇ ਜੀ, ਉਹ ਮੇਰੇ ਅੰਨਦਾਤਾ ਨੇ।
ਹੂੰ
ਫੈਨ ਮੈਂ ਨਹੀਂ ਕਦੇ ਜ਼ਿੰਦਗੀ 'ਚ ਮੰਨਦਾ ਜੀ, ਉਹ ਤੇ ਸਾਡੇ ਅੰਨਦਾਤਾ ਲੋਕ ਨੇ, ਉਹ ਜਿਹੜੇ ਸਾਨੂੰ ਸੁਣਦੇ ਆ ਨਾ, ਉਹਨਾਂ ਕਰਕੇ ਤੇ ਸਾਨੂੰ ਰੋਜੀ ਰੋਟੀ ਵੀ ਸਾਨੂੰ ਉਹਨਾਂ ਕਰਕੇ ਮਿਲਦੀ ਆ।
ਹੂੰ ਹੂੰ ਜੀ। ਹੂੰ ਜੀ।
ਤੇ ਆਹ ਜਿਹੜਾ ਪਿਆਰ ਆ, ਸਟਾਰ ਪੁਣਾ, ਇਹ ਵੀ ਉਹਨਾਂ ਕਰਕੇ ਹੈ ਜੀ।
ਹੂੰ ਜੀ। ਹੁਣ ਗਾਂਹ ਦੀ ਕੀ ਪਲੈਨਿੰਗ ਹੈਗੀ ਹੈ ਜੀ ਗਾਂਹ? ਕਿਉਂਕਿ ਇਸ ਗਾਣੇ ਨੇ ਤੇ ਚਲੋ ਪੁਰਾਣੇ ਗਾਣੇ ਵੀ ਤੁਹਾਡੇ ਬਹੁਤ ਸੀ, ਪਰ ਜਿਹੜਾ ਇਹ ਗਾਣਾ ਸੀ ਸਾਗਰ ਦੀ ਵਹੁਟੀ ਵਾਲਾ, ਹੁਣ ਲੋਕ ਕਿੰਨੇ ਤੁਹਾਨੂੰ ਮਿਲ ਰਹੇ ਨੇ ਇੱਥੇ ਆ ਕੇ?
ਜੀ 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 ਜੀ।
ਉਹ ਦੁਬਾਰਾ ਤੁਸੀਂ ਪੁੱਛੋ।
ਕਿ ਗਾਣੇ ਲੋਕ ਕਿੰਨੇ ਮਿਲ ਰਹੇ ਨੇ ਆ ਕੇ ਤੁਹਾਨੂੰ ਹੁਣ ਇਸ ਗਾਣੇ ਵਾਸਤੇ, ਜਾਂ ਫੋਨਾਂ ਦੇ ਉੱਪਰ ਕੋਈ ਗਾਂਹ ਪਲੈਨਿੰਗ ਕਰਦੇ ਪਏ ਆ ਕਿ ਡਾਇਰੈਕਟਰ ਵਗੈਰਾ ਤੁਹਾਨੂੰ ਮਿਲਣ ਵਾਸਤੇ ਕਿ ਆਪਾਂ ਸਾਗਰ ਜੀ?
ਸਰ, ਉਹ ਤੇ ਇਹਦੇ ਤੋਂ ਉਹ ਤੇ ਗਾਣੇ ਇਸ ਆ ਜਿਹੜਾ ਹੋਣਾ ਇਹ ਗਾਣਾ, ਇਹਦੇ ਤੋਂ ਪਹਿਲਾਂ ਤੇ ਰਿਕਾਰਡਿੰਗਾਂ ਦੇ ਪਿਛਲੇ ਮਹੀਨੇ 2 ਮਹੀਨੇ ਤੋਂ ਰਿਕਾਰਡਿੰਗਾਂ ਦੇ ਉਹ ਤੇ ਲਗਾਤਾਰ ਚੱਲ ਹੀ ਰਹੀਆਂ ਨੇ।
ਹੂੰ ਹੂੰ ਹੂੰ
ਰਿਕਾਰਡਿੰਗਾਂ ਡਿਊਟ ਪ੍ਰੋਜੈਕਟ ਹੋਇਆ ਪਿਆ, ਇੰਡੀਆ ਦੀਆਂ ਨਾਮਵਰ ਕੰਪਨੀਆਂ ਨੇ, ਗੁਰਸਿੱਖੀ ਦਾ ਪ੍ਰੋਜੈਕਟ ਹੋਇਆ ਪਿਆ, ਮਾਤਾ ਦੀਆਂ ਭੇਟਾਂ ਦਾ ਹੋਇਆ ਪਿਆ।
ਹੂੰ ਜੀ।
ਤੇ ਉਹ ਹਾਂਜੀ, ਬਸ ਆ ਅੱਗੋਂ ਹਫਤਾ 2 ਹਫ਼ਤੇ ਦੇ ਵਿੱਚ ਰਿਲੀਜ਼ ਹੋ ਰਿਹਾ ਜੀ।
ਅੱਛਾ, ਉਹ ਵੀ ਪ੍ਰੋਜੈਕਟ ਲਿਆ ਰਹੇ ਹੋ ਤੁਸੀਂ? ਹੁਣ ਗਾਂਹ ਦੀ ਫਿਰ ਪਲੈਨਿੰਗ ਕੀ ਹੈ ਕਿ ਹੁਣ ਖਾੜੇ ਫਿਰ ਉਹੀ ਰਿਲੀਜ਼ ਕੀਤੇ ਜਾਣਗੇ ਜੀ ਜਿਹੜੇ ਪਹਿਲਾਂ ਪਿੰਡਾਂ 'ਚ ਬੱਚੇ ਤੇ, ਕਿਉਂਕਿ ਲੋਕ ਪਿੰਡਾਂ ਵਰਗੇ ਪਿੰਡ ਨਹੀਂ ਰਹੇ, ਲੋਕ ਖਾੜਾ ਵੇਖਣ ਵਾਸਤੇ ਤਰਸ ਗਏ ਨੇ।
ਨਹੀਂ ਨਹੀਂ, ਮੈਂ ਬਦਲਿਆ ਜੀ ਅੱਗੋਂ ਮੈਟਰ ਜਿਹੜਾ ਨਾ, ਉਹ ਉਦੋਂ ਤੋਂ ਲੈ ਕੇ 24 22 23 ਸਾਲ ਤੋਂ ਲੈ ਕੇ ਜਿੱਦਾਂ ਜਿੱਦਾਂ ਅੱਗੇ ਚੱਲਦਾ ਆਇਆ ਨਾ ਸਮਾਂ, 2 ਸਾਲ ਬਾਅਦ, 3 ਸਾਲ ਬਾਅਦ, ਉੱਦਾਂ ਉੱਦਾਂ ਮੈਟਰ ਬਦਲਦੇ ਆਏ ਆ ਜੀ, ਤੇ ਉੱਦਾਂ ਹੀ ਗਾਂਹ ਬਦਲਿਆ ਹੋਇਆ।
ਜੀ। ਹੂੰ ਹੂੰ ਹੂੰ
ਹੁਣ ਦੇ ਬੱਚਿਆਂ ਦਾ ਜੋ ਚਾਹੀਦਾ ਉਹ ਦੇ ਰਹੇ ਆ ਉਹਨਾਂ ਨੂੰ
ਸਾਗਰ ਜੀ, ਮਾਡਲ ਜ਼ਮਾਨਾ ਤੇ ਅੱਜ ਕੱਲ੍ਹ ਰੈਪਰ ਬਹੁਤ ਆ ਗਏ ਨੇ, ਗਾਣੇ ਵੱਖ-ਵੱਖ ਗਾਉਂਦੇ ਨੇ, ਪਰ ਫੈਮਿਲੀ 'ਚ ਬਹਿ ਕੇ ਸੁਣਨ ਵਾਲੇ ਗਾਣੇ ਨਹੀਂ ਹੈਗੇ।
ਜੀ।
ਉਹਨਾਂ ਸ਼ਬਦਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਹੜੇ ਉਹ ਕਲਾਕਾਰ ਹੈਗੇ ਨੇ, ਕਿਉਂਕਿ ਤੁਸੀਂ ਤੇ ਪੁਰਾਣੇ ਹੋ।
ਨਹੀਂ, ਮੇਰੇ ਹਿਸਾਬ ਨਾਲ ਤੇ ਕੋਈ ਮੈਂ ਕੋਈ ਸੁਣਿਆ ਨਹੀਂ ਜੀ ਗਲਤ, ਨਾ ਮੈਨੂੰ ਪਤਾ ਹੀ ਆ ਤੇ ਮੈਂ ਸੁਣਿਆ ਨਹੀਂ ਆ।
ਹੂੰ ਹੂੰ ਜੀ।
ਤੇ ਜੇ ਜਿਹੜੇ ਲੋਕ ਗਾਉਂਦੇ ਨੇ, ਜਿਹੜੇ ਬੱਚੇ ਨਵੇਂ ਗਾਉਂਦੇ ਨੇ, ਉਹ ਸਾਡੇ ਨਾਲੋਂ ਤੇ ਚੰਗਾ ਗਾਉਂਦੇ ਹੋਣਗੇ ਜੀ, ਕਿਉਂਕਿ ਉਹ ਨਵੇਂ ਬੱਚੇ ਆ, ਨਵੀਂ ਜਵਾਨੀ ਆ, ਨਵਾਂ ਜੋਸ਼ ਆ, ਉਹ ਸਾਡੇ ਨਾਲੋਂ ਤੇ ਬਹੁਤ ਜ਼ਿਆਦਾ ਵਧੀਆ ਗਾਉਂਦੇ ਹੋਣਗੇ।
ਹੂੰ ਹੂੰ ਹੂੰ
ਉਹਨਾਂ ਦੀ ਫੈਨ ਫੋਲੋਇੰਗ ਸਾਡੇ ਨਾਲੋਂ ਬਹੁਤ ਜ਼ਿਆਦਾ ਹੋਏਗੀ ਜੀ। ਉਹ ਸਾਰਿਆਂ ਦੀ ਹੁੰਦੀ ਹੈ, ਮੇਰੀ ਇਕੱਲੇ ਦੀ ਥੋੜ੍ਹੀ ਆ ਜੀ, ਉਹ ਸਭ ਦੀ ਹੁੰਦੀ ਹੈ ਜੀ।
ਹੂੰ ਇਹ ਤੁਹਾਡੀ ਜ਼ਿਆਦਾ ਹੋ ਗਈ ਹੈ ਜੀ,
ਨਹੀਂ, ਉਹਨਾਂ ਦੀ ਸਾਡੇ ਨਾਲੋਂ ਵੀ ਜ਼ਿਆਦਾ ਹੈ ਜੀ, ਸਾਰਿਆਂ ਦੀ ਆ।
ਪਰ ਉਹ ਤੁਹਾਡੇ ਵਾਲੇ ਤੇ ਰੀਲ ਬਹੁਤ ਜ਼ਿਆਦਾ ਬਣਦੀ ਪਈ ਆ ਜੇ, ਉਹਨੂੰ ਡਬਿੰਗ ਲੋਕ ਕਰੀ ਜਾਂਦੇ ਹੁਣ।
ਨਹੀਂ, ਇਹ ਉਹਨਾਂ ਦੀਆਂ ਵੀ ਬਣਦੀਆਂ ਨੇ ਜੀ, ਸਭ ਦੀਆਂ ਬਣਦੀਆਂ। ਇਹ ਤੇ ਐਵੇਂ ਇੱਕ ਵਹਿਮ ਹੁੰਦਾ, ਸਾਰਿਆਂ ਨੂੰ ਪਿਆਰ ਓਨਾ ਹੀ ਮਿਲਦਾ ਜੀ, ਸਾਰਿਆਂ ਨੂੰ, ਸਭ ਨੂੰ।
ਹੂੰ ਹੂੰ ਪਰ ਇੱਕ ਅਪੀਲ ਕਰਨਾ ਚਾਹੋਗੇ ਕਿ ਜਿਹੜੇ ਗਾਣੇ ਉਹ ਬੋਲੇ ਜਾਣ ਜਿਹੜੇ ਫੈਮਿਲੀ ਦੇ ਵਿੱਚ ਬਹਿ ਕੇ ਸੁਣ ਸਕੀਏ, ਦੇਖ ਸਕੀਏ, ਕੋਈ ਅਪੀਲ ਕਰਨਾ ਚਾਹੋਗੇ ਤੁਸੀਂ?
ਸਰ ਨਹੀਂ, ਜੇ ਜਿਹੜੀ ਚੀਜ਼ ਉਹ ਸੁਣਦੇ ਨਾ ਨਾ ਹੋਣ, ਉਹ ਗਾਈ ਨਹੀਂ ਜਾਂਦੀ, ਉਹ ਕੋਈ ਵੀ ਨਹੀਂ ਗਾਉਂਦਾ।
ਹੂੰ ਹੂੰ ਹੂੰ
ਕੋਈ ਵੀ ਜਿਹੜਾ ਕਿਸੇ ਨੇ ਗਾਇਆ ਹੋਊਗਾ ਨਾ, ਉਹਨੂੰ ਲੱਖਾਂ ਲੋਕਾਂ ਨੇ ਸੁਣਿਆ ਹੀ ਹੋਊਗਾ ਤੇ ਉਹਨੇ ਅਗਲਾ ਗਾਣਾ ਗਾਇਆ ਹੋਊਗਾ, ਨਹੀਂ ਤੇ ਅਗਲਾ ਗਾਣਾ ਅਗਲਾ ਗਾਊਗਾ ਕਿਉਂ, ਤੇ ਉੱਥੇ ਰੁਕ ਜੂਗਾ।
ਹੂੰ
ਉਹ ਸੁਣਦੇ ਲੋਕ ਜੀ, ਜੋ ਸੁਣਦੇ ਆ ਤੇ ਤਾਂ ਹੀ ਉਹ ਗਾਂਹ ਤੁਰਦੇ ਹਨ
ਸਾਗਰ ਜੀ, ਪਹਿਲਾਂ ਤੁਸੀਂ ਡਾਕਟਰ ਸਤਨਾਮ ਵੱਜਦੇ ਸਨ, ਗਾਇਕੀ ਵੱਲ ਕਿੱਦਾਂ ਆਏ ਕਿ ਗਾਇਕੀ ਹੋਣੀ ਚਾਹੀਦੀ ਹੈ ਜੀ?
ਜੀ। ਇਹ ਨਹੀਂ, ਇਹ ਮੈਨੂੰ ਬਚਪਨ ਤੋਂ ਹੀ ਸੀਗਾ ਜੀ।
ਜੀ
ਮੇਰੇ ਫਾਦਰ ਸਾਹਿਬ ਆਰਮੀ ਚੋਂ ਰਿਟਾਇਰ ਸੀ ਤੇ ਉਹਨਾਂ ਕੋਲ ਉਹਨਾਂ ਰੇਡੀਓ ਹੁੰਦੇ ਸੀਗੇ, ਤੇ ਉਹ ਰੇਡੀਓ ਫੌਜ ਦੇ ਵਿੱਚੋਂ ਉਹ ਤਰ੍ਹਾਂ ਤਰ੍ਹਾਂ ਦੇ ਨਾ ਰੇਡੀਓ ਦੇ ਸ਼ੌਕੀਨ ਹੋਣਗੇ ਮੇਰੇ ਫਾਦਰ ਸਾਹਿਬ, ਤੇ ਉਹਨਾਂ ਨੇ ਉਹ ਤਰ੍ਹਾਂ ਤਰ੍ਹਾਂ ਦੇ ਕੋਈ made in Japan, made in China, ਇਸ ਤਰ੍ਹਾਂ ਰੇਡੀਓ ਸੀਗੇ।
ਜੀ ਜੀ ਹੂੰ ਜੀ। ਹੂੰ ਹੂੰ
ਉਹ ਰੇਡੀਓ ਮੈਂ ਸੁਣਨੇ, ਉਹਦੇ ਤੇ ਜਿਵੇਂ ਕੁਲਦੀਪ ਮਾਣਕ ਜੀ, ਸੁਰਿੰਦਰ ਕੌਰ ਜੀ, ਉਸ ਵੇਲੇ ਦੇ ਸਿੰਗਰ, ਉਹ ਜਦੋਂ ਸੁਰਿੰਦਰ ਕੌਰ ਜੀ, ਪ੍ਰਕਾਸ਼ ਕੌਰ ਜੀ ਦੇ ਪਿਆਰੇ ਪਿਆਰੇ ਜਿਹੇ ਗਾਣੇ, ਮਿੱਠੇ ਮਿੱਠੇ ਬੋਲ ਜਦੋਂ ਵੱਜਣੇ ਨਾ, ਤੇ ਅੱਖਾਂ 'ਚ ਪਾਣੀ ਆ ਜਾਣਾ।
ਹੂੰ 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 ਹਾਂ, ਰਿਸ਼ਤਾ ਹੈ।
ਮਤਲਬ ਉਹ ਰਿਸ਼ਤਾ ਸੀ ਨਾ ਸੰਗੀਤ ਨਾਲ, ਸੁਰ ਨਾਲ ਤੇ ਤਾਲ ਨਾਲ ਉਹ ਰਿਸ਼ਤਾ ਸੀ, ਰੂਹ ਦਾ ਰਿਸ਼ਤਾ ਸੀ, ਜਨਮ ਜਨਮ ਦਾ ਰਿਸ਼ਤਾ ਸੀ।
ਜੀ। ਹੂੰ
ਇਸ ਕਰਕੇ ਉਹ ਸੰਗੀਤ ਨਾਲ ਮੇਰਾ ਲਗਾਓ ਸੀ।
ਹੂੰ ਤੇ ਪਹਿਲਾ ਗਾਣਾ ਕਦੋਂ ਗਾਇਆ ਸੀ ਤੁਸੀਂ?
ਬ੍ਰੇਕ ਲਾਓ ਮਾੜੀ।
ਜੀ ਸਾਗਰ ਜੀ, ਪਹਿਲਾ ਗਾਣਾ ਤੁਸੀਂ ਕਦੋਂ ਗਾਇਆ ਸੀ ਤੇ ਕਿੰਨੀ ਉਮਰ ਸੀ ਉਦੋਂ?
ਰਿਕਾਰਡਿੰਗ ਦੀ ਗੱਲ ਕਰਦੇ ਹੋ? ਨਹੀਂ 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 ਨਹੀਂ, ਉਹ ਤੇ ਨਿੱਕੇ ਨਿੱਕੇ ਸਕੂਲ 'ਚ, ਜਦੋਂ ਪ੍ਰਾਇਮਰੀ ਸਕੂਲ 'ਚ ਮੈਂ ਪੜ੍ਹਦਾ ਸੀ ਨਾ, ਤੇ ਉਦੋਂ ਤੇ ਉਹ ਤੇ ਸਾਰੇ ਸਿੰਗਰਾਂ ਨਾਲ ਹੀ ਹੁੰਦੀ ਆ।
ਹਾਂਜੀ, ਰਿਕਾਰਡਿੰਗ ਪਹਿਲਾਂ ਤੁਸੀਂ ਜਦੋਂ ਕਿ ਗਾਉਂਦੇ ਰਹੇ ਬੱਚੇ ਉਦੋਂ? ਜੀ। ਹੂੰ
ਉਹਨੂੰ ਆਪਾਂ ਪਿਆਰ ਭਰੀ ਉਹ ਜ਼ਿੰਦਗੀ ਕਹਿ ਲਈਏ ਜਾਂ ਉਹਨੂੰ ਇੱਕ ਆਪਾਂ ਮਜ਼ਾਕ ਨਾਲ ਉਹ ਟ੍ਰੈਜਡੀ ਕਹਿ ਲਈਏ, ਉਹ ਸਾਰੇ ਸਿੰਗਰ ਦੱਸਦੇ ਹੀ ਆ ਤੇ ਹੁੰਦਾ ਆ, ਰੀਅਲੀ ਹੁੰਦਾ, ਉਹ ਬਣਾਉਂਦੇ ਨਹੀਂ ਕਿ ਕੋਈ ਵੀ ਸਿੰਗਰ ਐਸਾ ਨਹੀਂ ਜਿਹੜਾ ਗੱਲ ਬਣਾਵੇ।
ਹੂੰ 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 ਹੂੰ
ਉਹ ਸੱਚੀ ਮੁੱਚੀ ਦੀ ਗੱਲ ਹੈ ਕਿ ਬਚਪਨ ਤੋਂ ਸ਼ੌਕ ਹੁੰਦਾ। ਤੇ ਸਕੂਲ ਦੇ ਵਿੱਚ ਸ਼ਨੀਵਾਰ ਬਾਲ ਸਭਾ ਲੱਗਦੀ ਹੁੰਦੀ ਸੀ, ਉਹ ਇਸ ਤਰ੍ਹਾਂ ਗਾਣੇ ਜਿਸ ਤਰ੍ਹਾਂ ਉਹ ਨਾ ਕਾਮਰੇਡ ਲਹਿਰ ਉਦੋਂ ਹੁੰਦੀ ਸੀ, ਉਹ ਪਿੰਡਾਂ 'ਚ ਡਰਾਮੇ ਨਾਟਕ ਖੇਡਦੇ ਹੁੰਦੇ ਸੀ, ਉਹ ਉਹਨਾਂ ਦੇ ਜਿਸ ਤਰ੍ਹਾਂ ਦੇ ਗਾਣੇ ਸੁਣਨੇ ਉਹ ਗਾ ਦੇਣੇ ਉਹ ਮਤਲਬ ਬਾਲ ਸਭਾ 'ਚ।
ਹਾਂ, ਬਾਲ ਸਭਾ ਲੱਗਦੀ ਸੀ ਜੀ। ਹੂੰ ਜੀ। ਹੂੰ ਹੂੰ ਅੱਛਾ ਜੀ।
ਤੇ ਚਲੋ ਟੀਚਰਾਂ ਦਾ ਪਿਆਰ ਮਿਲਣਾ, ਤੇ ਉਹ ਕਰਦਿਆਂ ਕਰਦਿਆਂ ਜਿੰਨੇ ਕੁ ਚਿਰ ਨੂੰ ਮੈਟ੍ਰਿਕ ਤੱਕ ਆਏ ਤੇ ਹਾਈ ਸਕੂਲ ਤੱਕ ਜਾਣੀ ਆਏ, ਤੇ ਬਹੁਤ ਜ਼ਿਆਦਾ ਮੇਰੇ ਪਿੰਡ ਦੇ ਲਾਗੇ ਮੀਰ ਆਲਮ ਲੋਕ ਬਹੁਤ ਸੀ, ਤੇ ਉਹਨਾਂ ਨੇ ਬੜਾ ਪਿਆਰ ਦੇਣਾ ਵੀ ਇਹਨੇ ਵੱਡਾ ਗਾਇਕ ਬਣਨਾ, ਇਹਨੇ ਵੱਡਾ ਕਲਾਕਾਰ ਬਣਨਾ।
ਹੂੰ ਹੂੰ ਜੀ।
ਤੇ ਉਹਨਾਂ ਦੀਆਂ ਦੁਆਵਾਂ ਜੀ, ਤੇ ਉਹ ਬਾਅਦ ਚ ਫਿਰ ਉਹ ਹੋ ਗਿਆ ਜੀ, ਜੋ ਪਰਮਾਤਮਾ ਨੇ ਜੋ ਲਿਖਿਆ ਸੀ ਉਹ ਹੋ ਗਿਆ।
ਹੂੰ
ਤੇ ਜਿਹੜੀ ਰਿਕਾਰਡਿੰਗ ਹੈ ਉਹ ਪਹਿਲੀ ਰਿਕਾਰਡਿੰਗ 97, ਸਨ 1997 ਜਨਵਰੀ ਦੇ ਵਿੱਚ, 5 ਜਨਵਰੀ, 5 ਜਾਂ 6 ਜਨਵਰੀ, 5 ਜਨਵਰੀ ਆ ਵੈਸੇ ਨੈੱਟ ਦੇ ਉੱਤੇ 5 ਜਨਵਰੀ ਚੜ੍ਹੀ ਹੋਈ ਆ 1997।
97, 97। ਹੂੰ ਹੂੰ ਜੀ। ਹੂੰ
ਤੇ ਉਹ ਹਿੰਦੁਸਤਾਨ ਦੀ ਨਾਮਵਰ ਕੰਪਨੀ, ਜੇ ਤੁਸੀਂ ਵਿੱਚੋਂ ਕੱਟਣਾ ਨਹੀਂ ਹੈ ਤੇ ਫਿਰ ਕੰਪਨੀ ਦਾ ਨਾਮ ਫਾਈਨ ਟੱਚ ਹੈ ਜੀ।
ਹੂੰ ਨਹੀਂ ਨਹੀਂ ਜੀ ਜੀ ਬਿਲਕੁਲ ਬਿਲਕੁਲ ਜੀ। ਜੀ।
ਤੇ ਉਹ ਬੜੇ ਮਾਣ ਨਾਲ ਸਰਦਾਰ ਰੁਪਿੰਦਰ ਸਿੰਘ ਰੂਬੀ ਜੀ ਦੱਸਦੇ ਹੁੰਦੇ ਆ ਕਿ ਫਾਈਨ ਟੱਚ ਦਾ ਬੂਟਾ ਸਤਨਾਮ ਸਾਗਰ ਨੇ ਲਾਇਆ ਤੇ ਸਤਨਾਮ ਸਾਗਰ ਦਾ ਬੂਟਾ ਫਾਈਨ ਟੱਚ ਨੇ ਲਾਇਆ।
ਹੂੰ ਹੂੰ ਕਿਆ ਬਾਤ ਹੈ।
ਤੇ ਉਹ ਬੜੀ ਵਧੀਆ ਗੱਲ ਹੈ ਜੀ, ਮੇਰੀ ਉਹ ਕੰਪਨੀ ਮੇਰੀ ਜ਼ਿੰਦਗੀ ਨਾਲ ਜੁੜੀ ਹੋਈ ਹੈ, ਤੇ ਉਹਨਾਂ ਦੇ ਚਰਨਾਂ 'ਚ ਮੇਰਾ ਗਰੀਬ ਦਾ ਇੱਜ਼ਤ ਮਾਣ ਹੈ, ਤੇ ਮੇਰੇ ਦਿਲ 'ਚ ਵਸਦੇ ਨੇ ਉਹ ਲੋਕ ਜਿਨ੍ਹਾਂ ਨੇ ਉੱਥੋਂ ਸ਼ੁਰੂ ਹੋਏ ਅਸੀਂ, ਸ਼ਾਇਦ ਉਹਨਾਂ ਦੇ ਕਰਮਾਂ ਨੇ ਕੰਮ ਕੀਤਾ ਜਾਂ ਸਾਡਿਆਂ ਨੇ ਕੀਤਾ, ਤੇ ਉਹ ਫੁੱਲਾਂ ਵਾਲੀ ਰਜਾਈ ਤੋਂ ਆਪਾਂ ਵਰਲਡ ਫੇਮਸ ਸਿੰਗਰ।
ਹੂੰ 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 ਸਾਗਰ ਸਾਹਿਬ, ਦੋ ਬੋਲ ਹੋ ਜਾਣ ਫੁੱਲਾਂ ਵਾਲੀ ਰਜਾਈ ਦੇ, ਕਿਉਂਕਿ ਇਹ ਗਾਣਾ ਮੈਂ ਵੀ ਬਹੁਤ ਗੱਡੀ 'ਚ ਸੁਣਦਾ ਜੀ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ, ਕੋਠੇ ਕੋਠੇ ਵਿਹੜੇ ਵਿੱਚ ਆ ਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਮਿਲਨੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆ ਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਲਓ ਜੀ, ਇਸ ਗਾਣੇ ਨੇ ਸਾਨੂੰ ਮਾਰਕੀਟ 'ਚ, ਸਾਨੂੰ ਗਰੀਬਾਂ ਨੂੰ ਅਥਾਹ ਪਿਆਰ, ਵਰਲਡ, ਪਤਾ ਨਹੀਂ ਉਹਨੂੰ ਤੁਸੀਂ ਵਰਲਡ ਵਾਈਡ ਕਹਿੰਦੇ ਹੋ ਕੀ ਹਨਾ, ਉਹ ਵਰਲਡ ਵਾਈਡ ਤੇ, ਵਰਲਡ ਲੈਵਲ ਤੇ, ਮੈਂ ਲੈਵਲ ਕਹਿ ਦਿੰਦਾ ਨਾ, ਵਰਲਡ ਲੈਵਲ ਤੇ ਫਿਰ ਮੈਨੂੰ ਗਰੀਬ ਨੂੰ ਪਿਆਰ ਮਿਲਿਆ।
ਪਛਾਣ ਦਿੱਤੀ। ਜੀ, ਵਰਲਡ ਵਾਈਡ।
ਤੇ ਉਦੋਂ ਦਾ ਅੱਜ ਤੱਕ ਚੱਲ ਸੋ ਚੱਲ ਹੈ ਜੀ, ਬਸ ਪਿਆਰ ਮਿਲੀ ਜਾਂਦਾ ਹੈ ਤੇ ਸਾਹ ਚੱਲਦੇ ਜਾਂਦੇ ਆ। ਜੇ ਸਾਹ ਚੱਲਦੇ ਆ ਤੇ ਬਸ ਉਹ ਵਰਡਿੰਗ ਜਿਹੜੀ ਆ ਕਲਮ ਪਰਮਾਤਮਾ ਨੇ ਦਿੱਤੀ ਆ ਜੀ ਮੈਨੂੰ ਗਰੀਬ ਨੂੰ, ਉਹ ਚੱਲਦੀ ਜਾਂਦੀ ਹੈ ਜੀ ਜਿੰਨਾ ਚਿਰ ਸਾਹ ਆ।
ਜੀ। ਮੈਮ, ਤੁਸੀਂ ਫਿਰ ਜੀਵਨ ਸਾਥੀ ਬਹੁਤ ਵਧੀਆ ਜੀ, ਤੇ ਜਿਹੜੇ ਗਾਣੇ ਉਹ ਵੀ ਬੜੇ ਚੱਲਦੇ ਪਏ, ਲੋਕ ਸੁਣਦੇ ਪਏ ਨੇ। ਕਿੱਦਾਂ ਲੱਗਦਾ ਸਰ ਨਾਲ ਜੀਵਨ ਬਤੀਤ ਕਰਦੇ ਪਏ ਹੋ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ? ਪਹਿਲਾ ਗਾਣਾ ਹੋਊਗਾ ਕਿ ਗਾਣੇ ਤਾਂ ਬਹੁਤ ਨੇ, ਪਰ ਇੰਡੀਕਾ ਵਾਲਾ ਗਾਣਾ ਬਹੁਤ ਚੱਲ ਗਿਆ ਜੀ।
ਉਹ ਤੇ ਦੱਸਦੇ ਹੀ ਨੇ ਵੀ ਗਾਣੇ ਤੇ ਚਲੋ ਸਾਰਿਆਂ ਨੂੰ ਲੋਕ ਓਨਾ ਹੀ ਪਿਆਰ ਦਿੰਦੇ ਬਰਾਬਰ ਦਾ, ਪਰ ਸੌਰੀ ਮੈਨੂੰ ਬਹੁਤਾ ਨਹੀਂ ਜੇ ਬੋਲਣਾ ਆਉਂਦਾ ਜਿੰਨਾ ਕੋਈ ਮੈਨੂੰ ਆਉਂਦਾ ਦੋ ਲਫ਼ਜ਼, ਕਿਉਂਕਿ ਮੈਨੂੰ ਇਹਨਾਂ ਗਾਉਣਾ ਦੱਸਿਆ, ਬੋਲਣਾ ਤੇ ਦੱਸਿਆ ਹੀ ਨਹੀਂਗਾ, ਮੈਨੂੰ ਗੱਲ ਕਰਨੀ ਆਉਂਦੀ ਨਹੀਂ।
ਜੀ। ਜੀ।
ਤੇ ਬਹੁਤ ਵਧੀਆ ਲੱਗ ਰਿਹਾ ਜੀ। ਬਾਕੀ ਇਹ ਦੱਸਣ ਹੀ ਰਹੇ ਨੇ ਵੀ ਉਹਨਾਂ ਦਾ ਪਿਆਰ ਹੈ।
ਜੇ ਸ਼ਾਇਦ ਇਹਨਾਂ ਨੂੰ ਜ਼ਿਆਦਾ ਬੋਲਣਾ ਦੱਸ ਦਿੰਦਾ ਤੇ ਮੈਂ ਘਰ ਚੁੱਪ ਜਿਹਾ ਕਰਕੇ ਬਹਿ ਰਿਹਾ ਕਰਨਾ ਸੀ।
ਜੀ। ਘਰ ਦੇ ਵਿੱਚ ਇੱਕ ਇਹਦਾ ਦਿਮਾਗ ਹੈ ਜੀ ਘਰ ਦੇ ਵਿੱਚ ਵੈਸੇ ਹਾਸੇ ਮੁਕਾਬਲੇ, ਕਿਉਂਕਿ ਤੁਸੀਂ ਸ਼ਰਾਰਤੀ ਹੈਗੇ ਹੋ, ਘਰ ਦੇ ਵਿੱਚ ਕਿੱਦਾਂ ਫਿਰ ਸਵੇਰ ਚੱਲ ਹੁੰਦੀ ਹੈ ਜੀ ਘਰ ਦੇ ਵਿੱਚ?
ਉਹ ਜੇ ਇਹ ਗੱਲ ਪੁੱਛਦੇ ਹੋ ਨਾ, ਬਿਲਕੁਲ ਸੱਚੀ ਪਰਮਾਤਮਾ ਨੂੰ ਯਾਦ ਕਰਕੇ ਕਹਿਣਾ, ਮੇਥੋਂ ਛੋਟੇ ਤਿੰਨ ਭਾਈ ਨੇ।
ਜੀ। ਜੀ। ਜੀ।
ਮੇਥੋਂ ਛੋਟਾ ਪਿੰਡ ਦਾ ਸਰਪੰਚ ਰਹਿ ਚੁੱਕਾ ਤੇ ਲੀਡਰ, ਉਹ ਲੀਡਰ ਟਾਈਪ ਇਨਸਾਨ ਹੈ ਤੇ ਵਧੀਆ ਇਨਸਾਨ ਹੈ, ਤੇ ਸਰਦਾਰ ਨਿਸ਼ਾਨ ਸਿੰਘ ਉਹਨਾਂ ਦਾ ਨਾਂ।
ਜੀ ਜੀ ਹਾਂਜੀ। ਜੀ।
ਉਹਦੇ ਤੋਂ ਛੋਟਾ ਏਅਰ ਫੋਰਸ ਦੇ ਵਿੱਚ ਅਫਸਰ ਹੈ,
ਜੀ।
ਤੀਜੇ ਨੰਬਰ ਵਾਲਾ ਏਅਰ ਫੋਰਸ ਦੇ ਵਿੱਚ ਅਫਸਰ ਆ।
ਹੂੰ
ਸਭ ਤੋਂ ਛੋਟਾ ਰਾਜਾ, ਉਹਦਾ ਮੇਰੇ ਗਾਣਿਆਂ 'ਚ ਨਾਮ ਹੁੰਦਾ, ਉਹ ਮੇਰਾ ਕੰਮ ਕਰਦਾ, ਮੇਰੇ ਨਾਲ ਹੀ ਮੇਰਾ ਦਫ਼ਤਰ ਸਾਂਭਦਾ, ਮੇਰਾ ਕੰਮ ਦੇਸ਼ ਵਿਦੇਸ਼ ਦਾ ਮੇਰਾ ਹੀ ਕੰਮ ਸਾਂਭਦਾ।
ਹੂੰ ਹੂੰ ਹੂੰ।
ਤੇ ਮੇਰੇ ਭਰਾਵਾਂ 'ਚ, ਮੇਰੇ ਨਾਨਕਿਆਂ, ਦਾਦਕਿਆਂ, ਸਹੁਰਿਆਂ, ਪੇਕਿਆਂ 'ਚ ਉਹ ਦਬਾਅ ਇਹਦਾ ਹੀ ਚੱਲਦਾ ਜੀ।
ਅੱਛਾ, ਦਬਾਅ ਚੱਲਦਾ ਜੀ ਕਿ ਮੰਨਦੇ ਆ ਜੀ,
ਹਾਂ, ਮੰਨਦੇ ਆ, ਮਤਲਬ ਇਹਨਾਂ ਨੂੰ ਮੰਨਦੇ ਆ, ਮਤਲਬ ਮੈਂ
ਸਤਿਕਾਰ ਕਰ
ਸਤਿਕਾਰ ਕਰਦੇ।
ਬਸ ਸਤਿਕਾਰ ਕਰਦੇ ਆ ਜੀ।
ਹੂੰ
ਤੇ ਬੱਚੇ ਸਾਡੇ ਸਾਰੇ ਛੋਟੇ ਭਰਾਵਾਂ ਦੇ, ਸਾਰੇ ਰਿਸ਼ਤੇਦਾਰਾਂ ਦੇ ਬੱਚੇ
ਜੀ।
ਡਰ
ਬਸ ਸ਼ੰਮੀ ਮੰਮੀ, ਸ਼ੰਮੀ ਮੰਮੀ, ਇੱਕ ਦੂਜੇ ਨੂੰ ਇਹਦਾ ਨਾਂ ਦੇ ਕੇ ਡਰਾਵਾ ਦੇ ਦਿੰਦੇ ਆ, ਸ਼ੰਮੀ ਮੰਮੀ ਨੂੰ ਦੱਸਾਂ, ਬਸ
ਹਾਂ
ਦੱਸਾਂ।
ਆਹ ਚੀਜ਼ ਹੈ।
ਹਾਂ, ਬਿਲਕੁਲ ਜੀ। ਇਹ ਸਾਗਰ ਜੀ, ਜਾਂਦੇ ਜਾਂਦੇ ਦਰਸ਼ਕਾਂ ਨੂੰ ਕੋਈ ਅਪੀਲ ਜਾਂ ਕੋਈ ਆਪਣੇ ਸਰੋਤਿਆਂ ਨੂੰ ਕਹਿਣਾ ਚਾਹੋਗੇ ਜੀ?
ਮੇਰੀ ਮੰਨਣੀ ਤੇ ਕਿੰਨੇ ਹੈ ਜੀ, ਪਰ ਮੈਂ ਸਭ ਤੋਂ ਪਹਿਲਾਂ ਤੇ ਮੈਂ ਆਪਣੇ ਰੱਬ ਵਰਗੇ ਸਰੋਤਿਆਂ ਨੂੰ, ਪੰਜਾਬੀਆਂ ਨੂੰ, ਮੈਂ ਸਮੁੱਚੀ ਪੰਜਾਬੀਅਤ ਦੇ, ਸਮੁੱਚੀ ਮਾਨਵਤਾ ਦੇ ਤੇ ਮੇਰੇ ਰੱਬ ਵਰਗੇ ਸਰੋਤਿਆਂ ਦੇ ਆਹ ਜਿਹੜੀ ਹਨੇਰੀ ਆ ਨੈਟ ਦੇ ਪਲੇਟਫਾਰਮ ਤੇ, ਇੰਸਟਾਗ੍ਰਾਮ ਪਲੇਟਫਾਰਮ ਕਹਿੰਦੇ ਆ, ਮੈਂ ਤੁਹਾਡੇ ਕੋਲ ਸੁਣਿਆ ਸਾਰੇ ਵੀਰਾਂ ਕੋਲੋਂ ਵੀ ਇਹ ਨੈਟ ਦਾ ਜਿਹੜਾ ਹੈ ਅੱਜ ਦਾ ਸ਼ੌਕੀ ਉਹਨੂੰ ਕਹਿੰਦੇ ਹੋ ਸੋਸ਼ਲ ਮੀਡੀਆ ਦਾ, ਕਹਿੰਦੇ ਆ ਜੀ ਜਿਹੜਾ ਸਭ ਤੋਂ ਵੱਡਾ ਪਲੇਟਫਾਰਮ ਹੈ ਅੱਜ ਕੱਲ੍ਹ ਦੇ ਦਿਨਾਂ ਚੋਂ ਇੰਸਟਾ ਕੁਛ ਹੈਗਾ, ਇੰਸਟਾਗ੍ਰਾਮ ਕੁਛ ਕਹਿੰਦੇ ਹੋ, ਉਹਦੇ ਤੇ ਜਿਹੜੀ ਆਹ ਹਨੇਰੀ ਆਈ ਹੋਈ ਹੈ ਨਾ, ਸਾਗਰ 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 ਸਾਗਰ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਵਹੁਟੀ ਕਰਾਤੀ ਪੰਜਾਬੀਆਂ ਨੇ ਇਹਦਾ ਮੈਂ ਪੰਜਾਬੀਆਂ ਦੇ ਪੈਰਾਂ ਤੇ ਸਿਰ ਰੱਖ ਕੇ, ਪੰਜਾਬੀਆਂ ਦੀਆਂ ਜੁੱਤੀਆਂ ਤੇ ਸਿਰ ਰੱਖ ਕੇ ਮੈਂ ਕੋਟਨ ਕੋਟ ਧੰਨਵਾਦ ਕਰਦਾ ਜੀ।
ਨਹੀਂ, ਤੁਹਾਡੀ ਰੀਲ ਨੇ ਬਣਾਤੀ ਆ। ਹੂੰ ਹੂੰ ਜੀ। ਜ਼ਮਾਨਾ, ਸੋਸ਼ਲ ਮੀਡੀਆ, ਹਾਂਜੀ। ਪੂਰੇ ਪੰਜਾਬੀ ਹੈ।
ਮੇਰਾ ਰੋਮ ਰੋਮ ਪੰਜਾਬੀਆਂ ਦਾ ਕਰਜ਼ਾਈ ਹੈ, ਮੇਰਾ ਵਾਲ ਵਾਲ ਪੰਜਾਬੀਆਂ ਦਾ ਕਰਜ਼ਾਈ ਹੈ। ਜਿਹੜਾ ਤੁਸੀਂ ਮੈਸੇਜ ਕਿਹਾ ਜੀ, ਉਹ ਮੇਰਾ ਗਰੀਬ ਦਾ ਮੰਨਣਾ ਕਿਹਨੇ ਆ, ਉਹ ਤੇ ਗੁਰੂਆਂ ਪੀਰਾਂ ਨੇ ਕਿਹਾ, ਸੰਤਾਂ ਮਹਾਤਮਾ ਨੇ ਕਿਹਾ। ਤੇ ਮੈਂ ਇੰਨਾ ਕਹੂੰਗਾ ਜੀ, ਸਮੁੱਚੀ ਮਾਨਵਤਾ ਨੂੰ ਮੇਰੀ ਗਰੀਬ ਦੀ ਬੇਨਤੀ ਹੈ, ਜੇ ਕਿਤੇ ਧਰਮਾਂ ਮਜ਼ਹਬਾਂ ਜਾਤਾਂ ਪਾਤਾਂ ਕੌਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਬੰਦਾ ਬੰਦੇ ਨਾਲ ਪਿਆਰ ਕਰਨ ਲੱਗ ਪਏ, ਹੱਦਾਂ ਮੁੱਕ ਜਾਣ, ਸਰਹੱਦਾਂ ਮੁੱਕ ਜਾਣ, ਕੰਧਾਂ ਢਹਿ ਜਾਣ ਵਿਹੜਿਆਂ ਚੋਂ, ਤੇ ਕੈਸਾ ਨਜ਼ਾਰਾ।
ਬਿਲਕੁਲ ਜੀ, ਧੰਨਵਾਦ। ਸਾਗਰ ਦੀ ਵਹੁਟੀ ਹਰ ਇੱਕ ਦੀ ਜ਼ਬਾਨ ਦੇ ਉੱਪਰ, ਹਰ ਇੱਕ ਦੇ ਫੋਨ ਦੇ ਵਿੱਚ ਇਹ ਰੀਲਾਂ ਬਣਦੀਆਂ ਨਜ਼ਰ ਆ ਰਹੀਆਂ।
ਅੱਜ ਆ ਬੈਠੇ।
ਤੇ ਸਾਗਰ ਜੀ ਦਾ ਬਹੁਤ ਵਧੀਆ ਮੈਸੇਜ ਆ ਕਿ ਜਾਤ ਪਾਤ ਤੋਂ ਉੱਠ ਕੇ ਸਾਨੂੰ ਇਕਜੁੱਟ ਹੋਣਾ ਚਾਹੀਦਾ ਤੇ ਸਮਾਜ ਵਾਸਤੇ ਕੰਮ ਕਰਨੇ ਚਾਹੀਦੇ ਨੇ। ਤੇ ਗਾਂਹ ਵੀ ਇਹਨਾਂ ਦੇ ਧਾਰਮਿਕ ਗਾਣੇ ਵੀ ਆ ਰਹੇ ਨੇ, ਭੇਟਾਂ ਵੀ ਆ ਰਹੀਆਂ ਨੇ ਤੇ ਹੋਰ ਵੀ ਗਾਣੇ ਕਰ ਰਹੇ ਨੇ, ਪਰ ਉਹ ਇਹੀ ਅਪੀਲ ਕਰਦੇ ਨੇ ਕਿ ਇੱਦਾਂ ਮੈਨੂੰ ਪਿਆਰ ਇਹ ਦਿੰਦੇ ਰਹੋ। ਦੇਸ਼ ਵਿਦੇਸ਼ ਦੇ ਵਿੱਚ ਬੈਠੇ ਜਿਹੜੇ ਸਰੋਤੇ ਨੇ ਇਹਨਾਂ ਦੇ, ਕਿਉਂਕਿ ਪਹਿਲਾਂ ਸ਼ੋਅ ਇਹਨਾਂ ਨੇ ਇੰਗਲੈਂਡ ਦੇ ਵਿੱਚ ਲਾਇਆ ਸੀ, ਉਸ ਤੋਂ ਬਾਅਦ ਸ਼ੋਅ ਲਾ ਕੇ ਭੁੱਲ ਗਏ ਸਨ, ਪਰ ਜਿਹੜੀ ਰੀਲ ਆ ਸਾਗਰ ਦੀ ਵਹੁਟੀ, ਉਹ ਅੱਜ ਵੀ ਸੋਸ਼ਲ ਮੀਡੀਆ ਦੇ ਉੱਪਰ। ਸਤਨਾਮ ਸਿੰਘ ਸਾਗਰ ਦੇ ਵੱਲੋਂ ਲਿਵਿੰਗ ਇੰਡੀਆ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਗਿਆ ਵਾ ਕਿ ਜਾਤ ਪਾਤ ਤੋਂ ਉੱਠ ਕੇ ਇਕਜੁੱਟ ਨਾਲ ਰਹੀਏ ਤੇ ਜਿੱਦਾਂ ਉਹ ਪਹਿਲਾਂ ਪਿਆਰ ਦਿੰਦੇ ਰਹੇ ਨੇ ਜਾਂ ਹੁਣ ਪਿਆਰ ਦੇ ਰਹੇ ਨੇ, ਤੇ ਉੱਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਧਾਰਮਿਕ ਭੇਟਾਂ ਅਤੇ ਹੋਰ ਗਾਣੇ ਜਿਹੜੇ ਲੋਕਾਂ ਵਾਸਤੇ ਲਿਆ ਸਕੀਏ। ਤੇ ਲਿਵਿੰਗ ਇੰਡੀਆ ਦੇ ਵੱਲੋਂ ਉਸ ਜੋੜੀ ਦੇ ਨਾਲ ਗੱਲਬਾਤ ਕੀਤੀ ਗਈ ਆ ਕਿ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਹਰ ਇੱਕ ਫੋਨ ਦੇ ਉੱਪਰ ਚੱਲਦੀ ਨਜ਼ਰ ਆ ਰਹੀ ਆ, ਸਾਗਰ ਦੀ ਵਹੁਟੀ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Amritsar.